ਤੈਨੂੰ ਵੀ ਤੇਰਾ ਮਾਣ ਵੀ ਕਰੂੰਗਾ ਫਿਰ।
ਮੇਰੇ ਤਾਂ ਹਰੇਕ ਹੀ ਕਰਦਾ ਆ, ਤਾਰੀ ਹੁਰੀ ਉਹੀ ਕਰਦਾ ਨੇ।
ਸਾਡੇ ਨਾਲ ਜ਼ਿਆਦਾ ਉਨੱਤੀ ਉਨੱਤੀ ਜੀ ਹੋ ਗਿਆ ਮਿੰਟਾ।
ਉਨੱਤੀ, ਸਾਢੇ ਉਨੱਤੀ ਲੈ।
ਹਾਂ, ਸਾਢੇ ਅਠਾਈ ਹਜ਼ਾਰ ਰੁਪਏ ਰਾਜੂ ਨੇ ਕਹਿਤਾ। ਰਾਜੂ ਦਾ ਹੀ ਮਾਣ ਕਰਨਾ ਉਹ ਭੈਣ ਚੋ ਕੁੱਤੇ ਭਕਾਈ ਮਾਰਦਾ ਫਿਰਦਾ ਇਹ ਇਹ ਕਾਹਦੇ ਮਾਰਾ ਫਿਰਦਾ?
ਚੱਲ ਪੰਜ ਸੌ ਹੋਰ ਪਾ ਦੇ ਰਾਜੂ, ਪਰੇ ਨਵੇੜਾ।
ਨਾ ਨਾ
ਜਾ ਤੇਰੀ ਗੱਲ ਤੇ ਫੋਨ ਚਾੜ ਤੇ ਚੱਕ ਰੁਪਈਏ ਫੜ।
ਫੜ ਲਾ ਓਏ ਹੁਣ ਬਾਈ, ਬਹੁਤ ਨੇ ਪੈਸੇ। ਫੜ ਲਾ, ਫੜ ਲਾ, ਬਾਹਲਾ ਜਾਗ ਚ ਨਾ।
ਹਾਂ ਫੜ ਵੀਡੀਓ, ਉਰਾ ਹੋ ਜਾ ਤਾਰੀ, ਮਰ ਜਾ, ਗੱਡੀ ਲੰਘਣ ਦੋ। ਹਾਂ ਹੋ ਗਿਆ, ਲਿਖਿਆ ਬੱਕਰਾ, ਲਿਖਿਆ ਉੱਥੇ ਆਓ।
ਉਹ ਫੜ ਲਾ ਤੈਨੂੰ ਕਿ ਕਣ ਪੈਸੇ ਪਰੇ ਵੀ ਕੀ ਆ, ਫੜ ਲਾ ਪੰਜ ਸੌ, ਹੁਣ ਕੋਈ ਮਹਿੰਗਾ ਨਹੀਂ ਹੈਗਾ।
ਹਾਂ ਲਿਖਿਆ ਉਹ ਬੱਕਰਾ।
ਚਲਾਵੇ ਹੁਣ ਊਂ ਮਰੀ ਜਾਂਦਾ।
ਆ ਲੈ ਫੜ ਰੁਪਈਏ, ਲੈ ਲਿਆ ਬੱਕਰਾ, ਆ ਜਾ ਲਿਖਿਆ।
ਕੋਈ ਨੀ, ਪੰਜ ਸੌ ਹੁਣ ਕੋਈ ਮਹਿੰਗਾ ਨਹੀਂ।
ਹਾਂ ਮਾਰਦਾ ਵੇ ਮਹਿੰਗਾ ਮੰਦਾ ਯਾਰ, ਮੈਂ ਕਿਸੇ ਵਾਸਤੇ ਮਾੜਾ ਨਹੀਂ, ਦੁਨੀਆ ਉਹੀ ਨਹੀਂ ਮੰਨਦੀ।
ਫੜ ਲਾ, ਫੜ ਲਾ। ਓਏ ਰਾਜੂ ਮਾੜਾ ਨਹੀਂ ਕਰਦਾ, ਰਾਜੂ ਐ ਤੋਲ ਕੇ
ਤਿੰਨ
ਪੈਸੇ ਨੂੰ ਖੁਸ਼ ਹੋ ਕੇ ਦੇ ਦਿਆ ਕਰੋ। ਪੰਜ ਜਰਾ ਸਾਰਾ ਦਿਨ ਮਗਜ ਮਾਰਦਾ ਆ ਮੁੰਡੇ ਕੋਲੋਂ, ਭੈਣ ਤੋਂ ਕਿੱਥੇ ਡਰ ਲੱਗਦਾ ਬਾਟ ਬਹੁਤ।
ਚਾਰ ਪੰਜ ਛੇ, ਸਾਈਡ ਦਿਓ, ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ।
ਚੱਲ ਆ ਜਾ। ਉਹ ਇੱਥੇ ਦੇ ਦਿਓ।
ਪੰਜ ਸੌ ਹੋਰ ਦਿਓ ਜੀ, ਉਨੱਤੀ ਹਜ਼ਾਰ ਹੋ ਗਿਆ ਜੀ ਪੂਰਾ। ਦੁਬਾਰਾ ਤੇਰੇ ਮੁੰਡੇ ਨੂੰ ਗਿਣਿਆ ਲੈ, ਕਿਤੇ ਕਦੇ ਬੁੜਾ ਲੁੱਟ ਲਿਆ। ਆ ਮੁੰਡੇ ਪੜੇ ਹੋਏ ਨੇ, ਇਹਨਾਂ ਤੋਂ ਗਿਣਿਆ ਲੈ।
ਦੇਖ ਬਾਈ, ਗੱਲ ਸੁਣ ਮੇਰੀ, ਇਹ ਚ ਛੋਟ ਦੀ ਸ਼ਰਤ ਨਿਕਲੀ, ਪਰਚੀ ਕਰਾ ਦੀ ਬੱਚੇ ਦੀ, ਠੀਕ ਹੈ ਨਾ?
ਜਦੋਂ ਮਰਜੀ ਯਾਰ।
ਸੌ ਰੁਪਿਆ ਵਾ ਤੇਰੇ ਕਨੀ ਹੋਏ, ਦੋ ਸੌ ਲੱਗੂਗਾ, ਪਰਚੀ ਕਰਾ ਦੀ। ਛੋੜੇ ਆ ਗਈ ਵਿੱਚੇ, ਜਿਹੜਾ ਸਾਡਾ ਮੰਡੀਆਂ ਦਾ ਅਸੂਲ ਹੈ ਆਹ ਬਸ ਕੋਈ ਛੋੜ ਵੀ ਨਹੀਂ ਕਰਾਉਂਦੇ ਇਸ ਦਾ।
ਸੋਲਾਂ।
ਬਾਕੀ ਪੰਜ ਸੌ ਮੇਰਾ ਮਾਨਤਾਨ ਕਰੋ ਜੀ। ਇਹ ਭਾਈ ਵੇਚਤਾ ਪੂਰਾ ਉਨੱਤੀ ਹਜ਼ਾਰ ਦਾ, ਕੇਸ ਤੜਕੇ ਦੇ ਮੈਚ ਫਸੇ ਹੋਏ ਤੇ
ਓਏ ਮੇਰੇ ਨਾਲ ਵਾਲੀ ਬੁੜੀ ਚਾਹੀਦਾ ਨਾ।
ਮਨਪ੍ਰੀਤ, ਮਨਪ੍ਰੀਤ ਕਿਤੇ ਆ?
ਤੇ ਆਹ ਬਾਈ ਨੂੰ ਦਵਾਇਆ ਮੈਂ, ਮਨਪ੍ਰੀਤ ਸਾਡੇ ਇਲਾਕੇ ਦਾ, ਉਧਰਲਾ ਬਠਿੰਡੇ ਜ਼ਿਲ੍ਹੇ ਦਾ ਮੁੰਡਾ, ਬੱਕਰੀਆਂ ਵਾਲਾ ਵੀਰ ਹੈ ਮੇਰਾ ਛੋਟਾ। ਇਹ ਬਾਈ ਨੂੰ ਲੈ ਕੇ ਦਿੱਤਾ ਮਨਪ੍ਰੀਤ ਜੀ ਨੂੰ, ਕਿਉਂਕਿ ਇਹਨਾਂ ਨੇ ਛੱਡਣੇ ਬੱਕਰੀਆਂ ਤੇ ਇਹ ਬਰੀਡ ਦੇ ਵਾਸਤੇ ਲਿਆ, ਕਿਉਂਕਿ ਚੰਗੀ ਕੁਆਲਿਟੀ ਦੇ ਬੱਚੇ ਪੈਦਾ ਕਰਾਉਣੇ ਨੇ। ਬਾਬੇ ਨੂੰ ਕਦੇ ਲੋੜ ਹੈ ਤਾਂ ਬਾਬਾ ਲਿਆ ਵੀ ਸਕਦਾ, ਕੋਈ ਗੱਲ ਨਹੀਂ।
ਕੋਈ ਚੱਕਰ ਆ ਜੀ, ਤੂੰ ਕਿਹੜਾ ਘਰ ਨਹੀਂ ਜਾਣਦਾ ਆਪਣਾ?
ਸਾਰਾ ਕੁਝ ਜਾਣਦਾ ਮੈਂ, ਸਾਰਾ ਜ਼ਿਲ੍ਹਿਆਂ ਨੂੰ ਜਾਣਦਾ ਮੈਂ, ਦੁਨੀਆ ਨੂੰ, ਇੱਥੇ ਦਾ ਇੱਥੇ ਕਿ ਅਮਰੀਕਾ ਕੈਨੇਡਾ ਤੱਕ ਜਾਣਦਾ ਮੈਂ ਤੁਹਾਨੂੰ।
ਇਕਤਾਲੀ ਬਿਆਲੀ ਇੰਚ ਦਾ
ਹਾਂ ਬਿਆਲੀ ਇੰਚ ਦਾ ਆਰਾਮ ਨਾਲ ਜੀ। ਊਂ ਤਾਂ ਖੈਰ ਪੀਤਾ ਹੈਗਾ ਆਪਣੇ ਲਈ, ਚੱਲ ਹੁਣ ਕਾਹਨੂੰ ਮਿਲਣਾ।
ਬਸ ਵੀ ਇੱਥੇ ਹੀ ਹੈ ਆਪਣੇ ਕੋਲ।
ਲਿਆ ਬੱਕਰਾ ਫੜ ਕੇ ਲਿਆ, ਲਿਖਿਆ ਜੀ ਉੱਥੇ ਪਰਚੀ ਲਿਖਿਆਓ। ਆਓ ਆ ਜਾ, ਫੜ ਬੱਕਰਾ।
ਆਇਆ ਭਰਾ, ਆਇਆ ਅੰਕਲ।
ਚਲੋ ਲਓ ਰੱਬ ਦਾ ਨਾਮ। ਬੱਕਰਾ ਪੂਰਾ ਪੂਰਾ ਵਧੀਆ ਕੁਆਲਿਟੀ, ਪੂਰਾ ਕੁਆਲਿਟੀ ਦਾ। ਹਾਂਜੀ ਹਾਂਜੀ, ਅੱਸੀ ਕਿਲੋ ਦਾ, ਨੱਬੇ ਦਾ ਤਾਂ ਆਰਾਮ ਨਾਲ ਹੈ। ਕੇਸ ਪਾੜਨ ਦਿੰਨੇ ਆ,
ਦੂਜੇ ਚੌਥੇ ਐਤਵਾਰ ਨੂੰ ਆ ਗਿਆ।
ਇਹ ਤਾਂ ਆਪਣਾ ਮਿੰਟ ਦਾ ਕੰਮ ਹੈ। ਕਰਾਤਾ ਕੇਸ, ਭੱਜਿਆ ਜਾਂਦਾ ਘੇਰ ਕੇ ਕਰਾਇਆ ਕੇਸ।
ਕੀ ਹਾਲ ਆ ਰਾਜੂ? ਠੀਕ ਆ ਜੀ, ਵਧੀਆ, ਐਨ ਵਧੀਆ।
ਹਾਂ ਠੀਕ ਹੈ ਬਈ, ਹਾਂ ਬਈ, ਹਾਂ ਠੀਕ ਹੈ।
ਬਸ ਇਹਨੂੰ ਰਾਜੂ ਨਹੀਂ ਪਤਾ ਹੀ ਨਹੀਂ ਕੀਤਾ ਯਾਰ।
ਕਰਾਤਾ ਕੇਸ, ਥੋੜੀ ਲੰਘਣ ਦੇਣਾ ਸੀ। ਹਾਂ ਚੱਕ ਗਾਹਾਂ ਕਰ।
ਸਰਪੰਚ ਭੱਜਿਆ ਜਾਂਦਾ ਬੰਦਾ, ਘੇਰ ਕੇ ਸੌਦਾ ਕਰਾਇਆ, ਘੇਰ ਕੇ ਅੜਿਆ ਹੋਇਆ ਸੌਦਾ ਕੱਢਿਆ।
ਕਿਵੇਂ ਅੜਦੇ ਹੁੰਦੇ ਹੋ ਫਿਰ?
ਹਾਂ, ਬੰਨ ਬੱਕਰਾ, ਪਰਚੀ ਕਰਾ ਕੇ ਆਓ ਬਈ। ਓਏ ਆ ਜਾ, ਪਰਚੀ ਕਰਾ।